ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਵਾਰੀ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ, ਅੱਜ ਜਿਹੜੀ ਹੋ ਗਈ 30 ਜਨਵਰੀ ਤੇ ਮੌਸਮ ਬਹੁਤ ਵਧੀਆ, ਧੁੱਪ ਨਿਕਲੀ ਹੋਈ ਆ ਤੇ ਜਿਹੜੇ ਆਪਣਾ 1:15 ਦਾ ਟਾਈਮ ਆ ਤੇ ਇੱਧਰ ਦੇਖੋ ਮੌਸਮ ਕਿੰਨਾ ਵਧੀਆ ਹੋਇਆ। ਕਈ ਦਿਨਾਂ ਤੋਂ ਵੀਰੋ ਲਗਾਤਾਰ ਧੁੱਪ ਨਿਕਲ ਰਹੀ ਆ ਤੇ ਪਹਿਲਾਂ ਪਹਿਲਾਂ ਰੱਬ ਨੇ ਬਹੁਤ ਮੀਂਹ ਪਾਇਆ ਤੇ ਬਾਕੀ 5 ਫਰਵਰੀ ਦਾ ਵੀਰੋ ਫੇਰ ਮੀਂਹ ਦੱਸਿਆ ਹੋਇਆ। ਤੇ ਹੁਣ ਵੀਰੋ ਜਿਹੜੀ ਧੁੱਪ ਪਈ ਆ, 10 ਦਿਨ ਹੋ ਗਏ ਧੁੱਪ ਪੈਂਦੀ ਨੂੰ, ਵਧੀਆ ਧੁੱਪ ਨਿਕਲ ਜਾਂਦੀ ਆ। ਪਰ ਕੋਰਾ ਵੀ ਬਾਈ ਲਗਾਤਾਰ ਜਾਰੀ ਆ, ਕਿਉਂਕਿ ਕੋਰਾ ਸਵੇਰੇ ਸ਼ਾਮ ਕੋਰਾ ਪੈਂਦਾ ਤੇ ਜਿਸ ਕਾਰਨ ਬਈ ਆਪਣੀ ਜਿਹੜੀ ਬਰਸੀਨਾਂ ਬਰਸੂਨਾਂ ਨਹੀਂ ਹੋ ਰਹੀਆਂ ਤੇ ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਚੱਲਦੇ ਹਾਂ ਹੁਣ ਖੇਤਾਂ 'ਚ, ਉੱਥੇ ਜਾ ਕੇ ਮਿਲਦੇ ਹਾਂ ਤੁਹਾਨੂੰ ਤੇ ਫਸਲਬਾੜੀ ਦਿਖਾਉਂਦੇ ਹਾਂ। ਤੇ ਚਲੋ ਫਿਰ ਬਣੇ ਰਹੋ ਆਪਣੀ ਵੀਡੀਓ ਦੇ ਨਾਲ, ਚੱਲਦੇ ਹਾਂ ਫਿਰ। ਕਾਲੂ, ਕਾਲੂ ਦੇਖ ਲਓ ਬਾਈ ਕਿਸ ਤਰ੍ਹਾਂ ਪਿਆ ਹੋਇਆ ਅੱਜ, ਧੁੱਪ ਸੇਕ ਰਿਹਾ ਤੇ ਸੂਰਜ ਨਿਕਲਿਆ ਹੋਇਆ ਤੇ 12:45 ਹੋ ਗਏ ਵੀ ਦੁਪਹਿਰ ਕੇ। ਤੇ ਇੱਧਰ ਆਪਣੀ ਮੋਟਰ ਬਈ ਅੱਜ ਸਵੇਰੇ ਸਵੇਰੇ ਉਹ ਜਾਮ ਹੋ ਗਈ ਤੇ ਕੱਢੀ ਹੋਈ ਆ ਤੇ ਇਸਕੇ ਪੈਲਰ ਪੁਲਰ ਬਦਲਾਵਾਂਗੇ। ਤੇ ਬਾਕੀ ਦੁਪਹਿਰ ਕਾ 1:15 ਹੋ ਰਿਹਾ ਤੇ ਡੰਗਰ ਡੁੰਗਰ ਆਪਾਂ ਨੇ ਬੰਨੇ ਹੋਏ ਆ, ਕੱਖ ਕੁੱਖ ਖਾ ਕੇ ਬੈਠੇ ਆ। ਤੇ ਹੁਣ ਚਲਾਂਗੇ ਖੇਤਾਂ ਕੇ ਵੱਲ, ਫਿਰ ਮਿਲਦੇ ਆ ਉੱਥੇ ਜਾ ਕੇ ਤੁਹਾਨੂੰ। ਤੇ ਨੰਨੂ ਬਈ ਅੱਜ ਸਕੂਲ ਮਾ ਗਈ ਨਹੀਂ, ਕਹਿ ਰਹੀ ਮੈਨੂੰ ਬੁਖਾਰ ਹੋ ਰਿਹਾ ਤੇ ਬਹਾਨਾ ਲਾ ਕਾ ਤੇ ਸਕੂਲ ਕਾ ਕਹਿ ਰਹੀ ਬੁਖਾਰ ਹੋ ਰਿਹਾ ਤੇ ਛੁੱਟੀ ਮਾਰ ਲਈ ਅੱਜ। ਹਾਂ ਵੀ ਨੰਨੂ, ਇੱਧਰ ਕਰ ਬੁੱਥਾ, ਕੇ ਬਾਤ, ਅੱਜ ਕਿਉਂ ਨਹੀਂ ਗਈ ਸਕੂਲ ਮਾ, ਕਿਉਂ ਨਹੀਂ ਗਈ?
बुखार हो रहा था।
ਫੇਰ ਬੁਖਾਰ ਤੋਂ ਆਰਾਮ ਤੇ ਖੇਡਣ ਲੱਗ ਰਹੀ ਹੈ।
ਸਵੇਰ ਦੀ ਤੇ ਦਵਾਈ ਲੈ ਕੇ ਆਵਾਂ।
ਅੱਛਾ, ਤੇ ਇਹਨੇ ਬਹਾਨਾ ਮਾਰ ਲਿਆ ਬਈ, ਛੁੱਟੀ ਮਾਰ ਲਈ ਅੱਜ।
ਨਹੀਂ ਹੋ ਰਿਹਾ ਡੈਡੀ ਤੋਂ।
ਤੇ ਇੱਧਰ ਆਪਣੀ ਮੁਰਗੀ ਆਂਡੇ 'ਪਾ ਬੈਠ ਰਹੀ ਆ ਬਈ ਤੇ ਡਰ ਗਈ। ਚਲੋ ਫਿਰ, ਬਾਕੀ ਮੌਸਮ ਵਧੀਆ ਬਈ, ਅੱਜ ਧੁੱਪ ਨਿਕਲੀ ਹੋਈ ਆ। ਤੇ ਬਾਕੀ ਆਪਣਾ ਟਰੈਕਟਰ ਬਈ ਤਿਆਰ ਆ ਤੇ ਰੀਪਰ ਵੀ ਤਿਆਰ ਆ ਐਮਪੀ ਜਾਣ ਲਈ ਤੇ ਰੇਂਜਰ ਆਪਣੀ, ਤੇ ਆਪਣੀ ਰੇਂਜਰ ਬਈ ਕਰਦੇ ਆ ਸਟਾਰਟ ਹੁਣ। ਤੇ ਬਾਈ ਜਿਹੜੀ ਰੇਂਜਰ ਦੇ ਸਾਈਕਲ ਦੇ ਵਧੀਆ ਲੱਗਦਾ ਨਾ ਇਹ ਮੌਸਮ ਦੇ ਵਿੱਚ, ਮਤਲਬ ਖੇਤਾਂ 'ਚ ਜਾਣ ਦਾ ਬਹੁਤ ਵਧੀਆ ਲੱਗਦਾ। ਤੇ ਨੰਨੂ ਦੇਖ ਰਹੀ ਆ ਬਾਈ। ਤੇ ਚਲੋ ਫਿਰ ਚੱਲਦੇ ਆ, ਮਿਲਦੇ ਆ ਖੇਤਾਂ 'ਚ ਜਾ ਕੇ।
ਤਾਂ ਵੀਰੋ ਪਹੁੰਚ ਗਏ ਆਪਾਂ ਖੇਤਾਂ ਮਾ ਤੇ ਮੋਟਰ ਪਾ, ਤੇ ਆਹ ਦੇਖ ਲਓ ਆਪਣੀ ਮੋਟਰ ਤੇ ਆਪਾਂ ਜਿਹੜੇ ਪਿਆਜ਼ ਪੂਜ ਲਾਏ ਤੇ, ਤੇ ਦੇਖੋ ਪਾਣੀ ਪੂਣੀ ਲਾ ਰੱਖਿਆ। ਤੇ ਬਾਕੀ ਇੱਧਰ ਨਸਲ ਹੋ ਗਏ ਤੇ ਇੱਧਰ ਆਪਣੀ ਕਣਕ ਤੇ ਸਰ੍ਹੋਂ ਤੇ ਬਾਕੀ ਪਿਆਜ਼ ਆਪਾਂ ਕੁਛ ਕਿੱਧਰ ਲਾਏ ਆ, ਕੁਛ ਕਿੱਧਰ। ਤੇ ਮੋਟਰ ਬਾਕੀ ਕਣਕ ਆ ਵੀਰੋ ਜਿਹੜੀ ਤੁਹਾਨੂੰ ਪਤਾ ਹੀ ਆ, ਤੇ ਮੀਂਹ ਜਿਹੜੀ ਮੈਂ ਤੁਹਾਨੂੰ ਦੱਸਿਆ ਵੀਰੋ, 10 ਕੁ ਦਿਨ ਧੁੱਪ ਪਈ ਆ, 10 ਹੱਦ 11-12 ਦਿਨ। ਤੇ ਪਾਣੀ ਨਾ ਵੀਰੋ ਕਣਕਾਂ ਜਿਹੜੀਆਂ ਪਾਣੀ ਮੰਗਣ ਲੱਗ ਗਈਆਂ ਦੇਖੋ, ਤੇ ਇਹਨਾਂ ਗੱਠੇ ਆਪਣੇ ਦੇਖੋ ਉੱਠਣ ਲੱਗ ਗਏ। ਤੇ ਕਿਉਂਕਿ ਕਣਕਾਂ ਨੂੰ ਪਾਣੀ ਲਾਉਣਾ ਪੈਣਾ ਜੇ ਨਾ ਮੀਂਹ ਪਿਆ। ਤੇ ਤੁਹਾਨੂੰ ਪਤਾ ਹੀ ਹੈ ਵੀਰੋ, ਗਰਮੀ ਇੰਨੀ ਜ਼ਿਆਦਾ ਪੈ ਰਹੀ ਹੈ, ਤੁਸੀਂ ਦੇਖ ਸਕਦੇ ਹੋ ਧੁੱਪ ਤੇ ਦੁਪਹਿਰ ਦੇ ਮੌਸਮ। ਤੇ ਜਿਹੜੇ ਵੀਰੋ ਇਹ ਦਿਨ ਆ, ਤੁਹਾਨੂੰ ਪਤਾ ਹੀ ਆ, ਦਿਨ ਇਹ ਇੱਦਾਂ ਦੇ ਹੀ ਹੋ ਜਾਂਦੇ ਆ ਇਸ ਟਾਈਮ ਆ ਕੇ, ਤੇ ਗਰਮੀ ਹੋਣ ਲੱਗ ਜਾਂਦੀ ਆ। ਤੇ ਇਸ ਕਰਕੇ ਬਾਕੀ ਕਣਕ ਨੂੰ ਪਾਣੀ ਆਪਾਂ ਲਾਵਾਂਗੇ ਠਹਿਰ ਕੇ, ਤੇ 5 ਤਰੀਕ ਨੂੰ ਜਿਹੜਾ ਮੀਂਹ ਦੱਸਿਆ ਹੋਇਆ ਉਹ ਦੇਖ ਕੇ ਫਿਰ ਲਾਵਾਂਗੇ। ਤੇ ਬਾਕੀ ਇੱਧਰ ਦੇਖ ਲਓ ਬਈ, ਆਪਣਾ ਇੱਕ ਕੋਠਾ ਦੇਖੋ ਮੋਟਰ ਵਾਲਾ ਛੋਟਾ ਜਿਹੜਾ ਆਪਾਂ ਬਣਾਇਆ ਹੋਇਆ, ਤੇ ਬੜਾ ਦਾ ਆਪਾਂ ਬਾਕੀ ਉੱਧਰ ਬਣਾਇਆ ਹੋਇਆ, ਤੇ ਆਹ ਛੋਟਾ ਜਿਹਾ ਬਣਾਇਆ ਹੋਇਆ ਸਟਾਰਟਰ ਲਈ। ਤੇ ਚੂਹਿਆਂ ਨੇ ਦੇਖੋ ਬਈ ਕੀ ਹਾਲ ਕਰਤੀ ਆ। ਆਹ ਦੇਖੋ ਕਿੰਨੀ ਮਿੱਟੀ, ਉਹ ਮਿੱਟੀ ਕੱਢਤੀ ਅੰਦਰੋਂ, ਤੇ ਬਹੁਤ ਬੁਰਾ ਹਾਲ ਕਰ ਰੱਖਿਆ। ਤੇ ਬਾਕੀ ਕਣਕ ਆਪਣੀ ਤੁਸੀਂ ਦੇਖ ਸਕਦੇ ਹੋ ਵੀ ਸਰ੍ਹੋਂ ਕਣਕ, ਤੇ ਜਿਹੜੀ ਕਣਕ ਆਪਣੀ ਮਿਸਰਨ ਲੱਗ ਗਈ, ਤੁਹਾਨੂੰ ਥੋੜ੍ਹੀ ਜਿਹੀ ਕੋਲ ਜਾ ਕੇ ਦਿਖਾਉਂਦੇ ਹਾਂ। ਤੇ ਮਿਸਰਨ ਤੋਂ ਪਹਿਲਾਂ ਤੁਹਾਨੂੰ ਪਤਾ ਪਾਣੀ ਇੱਕ ਹੋਰ ਲੱਗੇਗਾ, ਤੇ ਉਸ ਤੋਂ ਬਾਅਦ ਇੱਕ ਹੋਰ, ਦੋ ਪਾਣੀ ਹਲੇ ਹੋਰ ਲੱਗ ਜਾਣਗੇ। ਬਾਕੀ ਰੱਬ ਦੇਖੋ ਜੇ 5 ਤਰੀਕ ਨੂੰ ਕੀ ਕਰਦਾ, ਕਿਉਂਕਿ ਬੱਦਲਬਾਈ ਮੀਂਹ ਦੱਸਿਆ ਹੋਇਆ। ਤੇ ਆਹ ਕਣਕ ਵੀਰੋ ਆਪਣੀ ਪਾਣੀ 2-4 ਦਿਨਾਂ ਜੇ ਐਵੇਂ ਧੁੱਪ ਰਹੀ ਤੇ ਪਾਣੀ ਤੇ ਆ ਜਾਏਗੀ, ਤੇ ਮਿਸਰਨ ਲੱਗ ਗਈ। ਤੇ ਆਹ ਦੇਖੋ, ਤੇ ਆਹ ਸਰ੍ਹੋਂ ਕੇ ਜਿਹੜੀ ਵੀ ਫੁੱਲਾਂ ਤੇ ਵੀ ਥੋੜ੍ਹੀ ਥੋੜ੍ਹੀ ਬਣਨ ਵਾਲੇ ਆ, ਕਿਉਂਕਿ ਸਰ੍ਹੋਂ ਆ ਤੇ ਮਿਸਰ ਜਾਣੀ ਹੈ, ਫੁੱਲ ਮਿਸਰ ਗਏ ਤੇ 2-4 ਦਿਨਾਂ ਤੱਕ। ਬਾਕੀ ਕਣਕ ਤੁਹਾਨੂੰ ਦਿਖਾਉਂਦੇ ਹਾਂ, ਕਣਕ ਮਿਸਰ ਗਈ ਤੇ ਆਹ ਦੇਖ ਸਕਦੇ ਹੋ ਤੁਸੀਂ, ਕਣਕ ਮਿਸਰਨ ਲੱਗ ਗਈ। ਤੇ ਹੁਣ ਇਹਨੂੰ ਪਾਣੀ ਦੇਖੋ ਤਲੇ ਤੋਂ ਕਿਸ ਤਰ੍ਹਾਂ ਥਾਂ ਸੁੱਕ ਗਈ, ਤੇ ਆਹ ਦੇਖ ਹੀ ਸਕਦੇ ਹੋ ਤੁਸੀਂ। ਤੇ ਹੁਣ ਪਾਣੀ ਇਹਨੂੰ ਲੱਗੇਗਾ, ਕਿਉਂਕਿ ਪਾਣੀ ਲਾਉਣਾ ਪੈਣਾ, ਕਿਉਂਕਿ ਦੋ ਪਾਣੀ ਹਲੇ ਹੋਰ ਲੱਗ ਜਾਣੇ ਆ। ਬਾਕੀ ਜੇ ਮੀਂਹ ਪੈ ਗਿਆ ਤੇ ਉਹਦੇ 'ਤੇ ਕੀ ਕਹਿਣੇ, ਬਾਕੀ ਦੋ ਪਾਣੀ ਹਲੇ ਲੱਗਣਗੇ। ਤੇ ਬਾਕੀ ਮੌਸਮ ਚੈੱਕ ਕਰ ਲਓ ਬਈ, ਆਹ ਦੇਖੋ ਸੂਰਜ ਕਿੱਡਾ ਚੜ੍ਹਿਆ ਹੋਇਆ। ਤੇ ਗਰਮੀ ਜਿਹੀ ਹੋ ਰਹੀ ਆ ਅੱਜ ਬਹੁਤ, ਕਿਉਂਕਿ ਰੋਜ਼ ਧੁੱਪ ਪੈਣ ਲੱਗ ਗਈ ਵੀਰੋ, ਤੇ ਫਰਕ ਪੈਂਦਾ ਰੋਜ਼ ਧੁੱਪ ਪੈਣ ਨਾਲ। ਤੇ ਸਾਰੇ ਖੇਤ ਸੁਕਾ ਕੇ ਰੱਖਦੇ, ਤੇ ਨਸਲ ਵੀ ਆਪਣੇ ਦੇਖੋ ਸੁੱਕੇ ਪਏ ਆ ਉੱਧਰ।
ਬਾਕੀ ਬਈ ਖੇਤ ਮਾ ਸਾਈਕਲ ਪਾ ਆਣ ਕਾ ਮਜ਼ਾ ਹੀ ਕੁਛ ਹੋਰ ਆ। ਤੇ ਇਸ ਟਾਈਮ ਤੁਹਾਨੂੰ ਪਤਾ ਹਰਿਆਲੀ ਹਰਿਆਲੀ ਤੇ ਖੇਤਾਂ 'ਚ ਆਉਣ ਦਾ ਬਹੁਤ ਵਧੀਆ ਮਜ਼ਾ ਆਉਂਦਾ। ਦੇਖੋ ਹਰਿਆਲੀ ਹਰਿਆਲੀ ਤੇ ਕਣਕ ਆਪਣੀ ਪੂਰੀ ਮਿੱਸਰ ਤੇ ਆ ਰਹੀ ਆ ਇਹ, ਤੇ ਦੇਖ ਸਕਦੇ ਹੋ। ਤੇ ਮੌਸਮ ਬਈ 1:30 ਵੱਜ ਗਿਆ ਦੁਪਹਿਰ ਕਾ। ਤੇ ਬਲੌਗ ਬਾਈ ਆਪਾਂ ਇੱਕ ਦੋ ਦਿਨ ਛੱਡ ਦਿੰਦੇ ਹਾਂ, ਇਸ ਕਰਕੇ ਆਪਾਂ ਪਾਉਂਦੇ ਨਹੀਂ ਹੈਗੇ ਕਿਉਂਕਿ ਟਾਈਮ ਨਹੀਂ ਲੱਗਦਾ। ਬਾਕੀ ਹੁਣ ਆਪਾਂ ਡੇਲੀ ਪਾਉਂਦੇ ਰਹਾਂਗੇ ਤੇ ਡੇਲੀ ਬਲੌਗ ਤੁਹਾਨੂੰ ਦਿਖਾਉਂਦੇ ਰਹਾਂਗੇ। ਤੇ ਬਾਕੀ ਵੀਡੀਓ ਵਧੀਆ ਲੱਗੀ ਵੀਰੋ, ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਬ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ।